ਉਹ ਕਹਿੰਦੇ ਅੰਕਲ ਪੇ ਉੱਥੇ ਮੇਲੇ ਦੁਬਾਰਾ ਬੋਲਦ ਨਾ ਕਰੀ, ਦੁਬਾਰਾ ਅਸੀਂ ਜੋੜਨਾ। ਮੈਂ ਕਿਹਾ ਕਿਹਨਾਂ ਜੋੜਨਾ? ਕਹਿੰਦੇ ਕੱਟੇ ਨਾ।
ਉਹ ਜਿਵੇਂ ਆਮ ਕਰ ਬਈ ਤੁਸੀਂ ਟੀਚਰ ਸਮਝੀ ਹੋਣੀ ਆ ਬਈ ਕੱਟੇ ਨਾ ਜੋੜਨਾ, ਜੇਤੂ ਬੋਲਦਾ।
ਆਹੋ ਆਹੋ, ਉਹ ਸੱਚੀ ਸਾਲਾ ਕਾਲਾ ਜਿਹਾ ਬੋਲਦ ਨਾ ਟੁੱਟ ਉੱਤੇ ਸਾਫ ਜਿਹਾ ਹੀ ਉਹ ਲਿਆ ਕੇ ਜੋੜਿਆ।
ਹਾਂ,
ਲੋਕ ਮੈਨੂੰ ਟੀਚਰਾਂ ਕਰਨ ਕੱਟਿਆ ਨਾ ਵੀ ਜੋੜੀ ਜਾਂਦਾ। ਮੈਂ ਕਿਹਾ ਅੱਜ ਕੱਟੇ ਨਾ ਜੋੜ।
ਕਰਦੇ ਆ ਗੱਲਾਂ ਬਾਤਾਂ। ਸਰਦਾਰ ਜੀ, ਮਾਨ ਸਾਹਿਬ, ਇੱਕ ਇਹ ਤੁਹਾਡਾ ਸਨਮਾਨ ਪਿਆ ਵਾ ਬਾਬਾ ਸ਼੍ਰੀ ਰੰਗੀ ਰਾਮ ਯਾਦਗਾਰੀ ਖੇਡ ਮੇਲਾ ਟੂਰ, ਰੁਪਾਲ ਹੇੜੀ, ਜ਼ਿਲ੍ਹਾ ਪਟਿਆਲਾ, ਉੱਨੀ ਸੌ ਇਕਾਨਵੇਂ ਤੁਹਾਨੂੰ ਸਰਟੀਫਿਕੇਟ ਦਿੱਤਾ ਹੋਇਆ ਵਾ।
ਹਾਂਜੀ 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 ਹਾਂਜੀ
ਪੰਚਾਇਤ ਦੀ ਮੋਹਰ ਲੱਗੀ ਹੋਈ ਆ ਤੇ ਠੇਕੇਦਾਰ ਦੀ ਮੋਹਰ ਲੱਗੀ ਹੋਈ ਆ ਤੇ ਸਰਪੰਚ ਦੀ ਮੋਹਰ ਲੱਗੀ ਹੋਈ ਆ।
ਹਾਂਜੀ ਹਾਂਜੀ ਹਾਂਜੀ।
ਉਦੋਂ ਤੁਸੀਂ ਸਿੰਗਲ ਉੱਨੀ ਸੌ ਇਕਾਨਵੇਂ ਚ ਇਹ ਕੀ ਕਾਹਦਾ ਸਰਟੀਫਿਕੇਟ ਕਿਵੇਂ ਮਿਲਿਆ? ਕੋਈ ਨਮਾਇਸ਼ ਸੀ ਜਾਂ ਕੋਈ ਖੇਡ ਮੇਲਾ ਸੀ?
ਨਹੀਂ ਜੀ, ਖੇਡ ਮੇਲਾ ਸੀ ਜੀ, ਦੌੜ ਸੀ।
ਪਟਿਆਲੇ ਕੋਲੇ?
ਹਾਂਜੀ, ਅਸੀਂ ਮੇਰੇ ਕੋਲ ਟਰੱਕ ਸੀ ਉਸ ਵੇਲੇ, ਨੜਿਨਵੇਂ ਪੱਚੀ ਗੱਡੀ ਦਾ ਨੰਬਰ ਸੀ।
ਅੱਛਾ ਜੀ।
ਅਸੀਂ ਸਲੇਮਪੁਰ ਪਹਿਲਾਂ ਦੌੜ ਸੀ ਸਵੇਰੇ, ਉਦਣੇ ਹੀ ਉਦਣੇ ਸਲੇਮਪੁਰ ਦੌੜ ਸੀ।
ਇਹ ਸਲੇਮਪੁਰ ਤੁਹਾਡੇ? ਅੱਛਾ ਜੀ।
ਮਾਸਟਰ ਵਾਲਾ ਬੋਲਦ ਚੋੜੇ ਚਾੜਿਆ ਵਿੱਚ ਠੁਆਣੇ ਵਾਲਾ ਆਪਣਾ
ਇਹ ਮਾਸਟਰ ਟੋਹਾਣਾ ਬਲਵੀਰ ਹੋਣੀ, ਰਣਵੀਰ ਹੋਣੀ, ਇਹ ਮਾਨ ਸਾਹਿਬ।
ਠੁਆਣੇ, ਹਾਂਜੀ, ਉਹਨਾਂ ਵਾਲਾ ਚਾੜ ਕੇ ਅਸੀਂ ਸਲੇਮਪੁਰ ਭਜਾਏ।
ਅੱਛਾ ਜੀ।
ਸਾਡਾ ਪਹਿਲਾ ਨੰਬਰ ਲੱਗਾ। ਪੰਜ ਖੱਤੇ ਜਾਣ ਤਾਂ ਪੰਜ ਖੱਤੇ ਆਉਣ। ਦੁਆਬੇ ਦੀ ਉਹ ਟੌਪ ਦੀਆਂ ਦੌੜਾਂ 'ਚ ਦੌੜ ਗਿਣੀ ਜਾਂਦੀ ਸਲੇਮਪੁਰ ਦੀ, ਜਿਹੜੀ ਕੋਟਲੀ ਥਾਨ ਸਿੰਘ ਤੱਲਣ ਸਲੇਮਪੁਰ ਨਾਲੋਂ ਨਾਲ ਪਿੰਡ ਆ।
ਅੱਛਾ।
ਤਾਂ ਉੱਥੇ ਅਸੀਂ ਜਿੱਤੇ ਨੰਬਰ ਪਹਿਲਾ ਲਾ ਕੇ।
ਅੱਛਾ ਜੀ। ਹਾਂਜੀ
ਇਹ ਦੂਰੀ ਵਾਲਾ ਦਿਆਲਪੁਰੀਆ ਬੋਲਦ ਸਾ, ਇਹਨਾਂ ਨੂੰ ਮੋੜ ਦਿੱਤਾ, ਟਰੈਕਟਰ ਵੀ ਨਾਲ ਲੱਗੇ ਉਸੇ।
ਹਾਂਜੀ।
ਤਾਂ ਮੈਂ ਟਰੱਕ 'ਚ ਚਾੜ੍ਹ ਕੇ, ਮੇਰਾ ਆਪਣਾ ਟਰੱਕ ਸੀ।
ਅੱਛਾ, ਉਦੋਂ ਟਰੱਕ ਸੀ ਤੁਹਾਡੇ?
ਹਾਂਜੀ ਹਾਂਜੀ,
ਅੱਛਾ ਜੀ।
ਟਰੱਕ ਵੀ ਸਤਾਸੀ ਅਠਾਸੀ ਦੇ ਆ, ਕਾਰਾਂ ਵੀ ਸਤਾਸੀ ਅਠਾਸੀ ਦੀਆਂ ਮੇਰੇ ਕੋਲ।
ਵਾਹ ਜੀ ਵਾਹ। ਅੱਛਾ ਜੀ।
ਤਾਂ ਬੋਲਦ ਵੀ ਉੱਥੋਂ ਬੋਲਦ ਚਾੜ੍ਹ ਲੈ, ਚਲੋਪੁਰ ਵਾਲੇ ਸੋਢੀ ਦਾ ਨਾਲ ਲੈ ਲਿਆ।
ਉੱਥੋਂ ਬਲਦ ਚਾੜੇ ਇੱਧਰ ਤੁਹਾਡੇ ਵਾਲੀ?
ਸਾਡੇ ਦੂਣੀ 'ਚ ਹੀ, ਦੁਆਬੇ 'ਚ ਹੀ।
ਅੱਛਾ ਜੀ। ਜਿਹੜਾ ਬੱਚਾ ਜਿੱਤਿਆ ਇੱਥੇ ਮਾਸਟਰ ਜੀ ਨਾਲ, ਉਹੀ ਚਾੜਿਆ ਵਿੱਚ?
ਉਹ ਉਹ ਉਹੀ ਉਹ ਸਾਧੂ ਵਾਲੀ ਆ ਬੱਚਾ ਭੋਡਾ ਦੁੱਲਾ, ਉਹਨੂੰ ਚਾੜ੍ਹ ਕੇ ਲੈ ਗਏ ਜੀ।
ਅੱਛਾ ਜੀ। ਸ ਅੱਛਾ,
ਅਸੀਂ ਜਿਸ ਵੇਲੇ ਉੱਥੇ ਗਏ ਤਾਂ ਤਿੰਨ ਵੱਜ ਗਏ ਸ਼ਾਮ ਦੇ।
ਸ਼ਾਮ ਦੇ। ਅੱਛਾ ਜੀ।
ਬਸ ਦਸ ਮਿੰਟ ਮਲੇ ਮੁਲੇ ਜਾਂ ਕੁਛ ਵੀ, ਲਾਸਟ 'ਤੇ ਸਾਡਾ ਇਹ ਨੰਬਰ ਰਹਿੰਦਾ ਸੀ। ਐਂਟਰੀ ਪਾਈ ਉਹ ਸੀ ਸਾਡੇ ਦੁਆਬੇ ਚੋਂ, ਉਹ ਗੁੱਲਪੁਰੀਏ ਗਏ ਉਹ ਸੀ।
ਅੱਛਾ ਜੀ।
ਉਹਨਾਂ ਦਾ ਬੱਚਾ ਪਹਿਲੀ ਵਾਰੀ ਠੱਕਰੋ ਵਾਲੀਏ ਨਾਲ ਜਿੱਤਿਆ ਖੜਾ ਸਾ, ਦੁਬਾਰਾ ਚੌਧਰੀ ਵਾਲੇ ਨਾਲ ਜੋੜਿਆ ਸਾ।
ਨਹੀਂ, ਠੱਕਰ ਵਾਲੀ ਆ ਕਿਹੜਾ ਕਿ ਗਿੱਲ ਕੋਲੇ ਸੀ?
ਠੱਕਰੋ ਵਾਲੀਆ ਗਿੱਲ ਵਾਲਾ, ਹਾਂਜੀ।
ਅੱਛਾ ਜੀ।
ਤਾਂ ਦੁਬਾਰਾ ਫੇਰ ਇਹ ਉਹਨਾਂ ਨਾਲ ਜੁੜਿਆ ਚੌਧਰੀ ਵਾਲੇ ਨਾਲ, ਜਿਹੜਾ ਇੱਧਰ ਦੂਰੀ 'ਚ ਆ ਗਿਆ ਸਾ ਦੁਬਾਰਾ ਫੇਰ।
ਅੱਛਾ ਜੀ। ਚੌਧਰੀ ਕੋਲੇ ਕਿਹੜਾ ਸੀ ਜੀ ਉਦੋਂ?
ਚੌਧਰੀ ਕੋਲ ਪੱਲੀਆਂ ਵਾਲੇ ਮੋਰਾ ਵਾਲੀ ਵਾਲੇ ਵਾਲਾ ਸੀਗਾ, ਇੱਧਰੋਂ ਗਿਆ ਦੁਆਬੇ ਚੋਂ, ਤਾਂ ਪੱਲੀਆਂ ਵਾਲੇ ਬਾਬੇ ਕੋਲੋਂ ਇਹ ਜਿੱਤੇ ਖੜੇ ਸੀ ਜੀ।
ਅੱਛਾ ਜੀ। ਇਹ ਜਿੱਤੇ ਖੜੇ ਸੀ। ਤੁਹਾਡਾ ਕਿਸੇ ਨੂੰ ਕੋਈ ਐਵੇਂ ਵੀ ਦਬਾਬੇ 'ਚ?
ਨਹੀਂ ਨਹੀਂ, ਸਾਨੂੰ ਤਾਂ ਜੀ ਟਿਚਰਾਂ ਕਰਦੇ ਸੀ। ਸਾਡਾ ਕੋਲ ਰੇੜਾ ਉਹ ਪਿੱਤਲ ਜਿਹਾ ਲੱਗਾ ਆ ਹੁੰਦਾ ਸਾ, ਉਹ ਦੋਏ ਦਾ ਬਣਿਆ ਆ, ਤੇ ਪੱਠੇ ਢੋਣ ਆਏ ਆ ਕਹਿੰਦੇ ਦੁਆਬੇ ਵਾਲੇ ਹੁਣ।
ਅੱਛਾ ਬਈ ਆਏ ਉਹ ਤਾਂ ਕੇਰਾਂ ਤਾਂ ਹੋਈ ਹੋਵੇ। ਨਹੀਂ, ਤੁਸੀਂ ਟਰੱਕ 'ਚ ਗਏ ਤਾਂ ਗੱਲ ਤਾਂ ਚੌਧਰੀ ਟਰੱਕ 'ਚ ਆਉਂਦਾ ਸੀ, ਬਾਕੀਆਂ ਕੋਲੇ ਤਾਂ ਉਦੋਂ ਟਰੈਕਟਰ ਵੀ ਕਿਸੇ ਕੋਲੇ ਸੀ, ਐਵੇਂ ਆਪਾਂ ਗੱਲਾਂ ਕਰੀ ਜਾਈਏ।
ਹਾਂਜੀ, ਤੇ ਹੈ ਨੇ ਜੀ, ਹੈ ਨੇ ਕੱਖ ਵੀ ਜੀ, ਐਵੇਂ ਭਾਵੇਂ ਗੱਲਾਂ
ਪਰ ਤੁਹਾਡੀ ਉਦੋਂ ਵੱਡੀ ਗੱਲ ਹੋ ਗਈ ਵੀ ਕੋਈ ਬੰਦੇ ਦੁਆਬੇ 'ਚੋਂ ਟਰੈਕਟਰ ਆਇਆ, ਪਰ ਹੋ ਗਿਆ ਟੀਚਰਾਂ ਵੀ ਐਵੇਂ ਆ ਗਏ।
ਨਹੀਂ ਜੀ। ਹਾਂਜੀ, ਉਹ ਜਿਸ ਵੇਲੇ ਜੀ ਉਹ ਟਰੱਕ ਜੋ ਅਸੀਂ ਬੌਲਦ ਲਾਏ ਤਾਂ ਸਾਨੂੰ ਕਹਿੰਦੇ ਦੁਆਬੇ ਵਾਲੇ ਵੀ ਪੱਠੇ ਢੋਣ ਆ ਗਏ।
ਅੱਛਾ ਜੀ। ਅੱਛਾ।
ਬਤਾਲੀ 'ਚ ਟਾਈਮ ਲੱਗਾ ਸਾ ਸਾਡਾ, ਚੁਤਾਲੀ 'ਚ ਵੀ ਆ, ਚਾਲੀ 'ਚ ਵੀ, ਤਰਵੰਜਾ ਪੁਆਇੰਟ ਆ ਨਾਲ ਉਹ।
ਨਹੀਂ, ਜਦੋਂ ਤੁਸੀਂ ਉਧਰੋਂ ਬੌਲਦ ਲੈ ਗਏ, ਕਿਸੇ ਦੇ ਦਿਮਾਗ 'ਚ ਨਹੀਂ ਸੀ ਆ ਜਿਹੜਾ ਏਡਾ ਵੱਡਾ ਤੁਹਾਨੂੰ ਸਰਟੀਫਿਕੇਟ ਮਾਣ ਮਿਲਿਆ ਤੇ ਤੁਸੀਂ ਬੌਲਦ ਛੱਡਤੇ।
ਹਾਂਜੀ, ਨਾ ਨਹੀਂ ਨਾ ਨਾ ਜੀ, ਹਾਂਜੀ ਹਾਂਜੀ,
ਲੋਕਾਂ ਨੇ ਤਾਂ ਦੇਖੇ ਹੋਣਗੇ ਕਿ ਲੋਕ ਵੀ ਉਹ ਵੀ ਇਹ ਕਿਹੜੇ ਆਏ।
ਨਹੀਂ ਨਹੀਂ, ਪਤਾ ਸੀਗਾ ਲੋਕਾਂ ਨੂੰ, ਜਿਹੜੇ ਜਿਹੜੇ ਗਿੱਲ ਸਾਹਿਬ ਸੀ ਉਹਨਾਂ ਨੂੰ ਪਤਾ ਸੀ। ਮੈਂ ਇੱਧਰ ਬੱਚਾ ਬੱਚੇ ਨਾ ਦੋ ਵਾਰੀ ਤਿੰਨ ਵਾਰੀ ਜਿੱਤੇ ਸੀ ਇਹ ਹੁਣ।
ਅੱਛਾ ਜੀ, ਉਹ ਜਾਣੀ ਖਾਸ ਬੰਦਿਆਂ ਨੂੰ ਹੀ ਪਤਾ ਸੀ।
ਹਾਂਜੀ, ਆਹ ਜਿਹੜੀ ਹਕੀਮਪੁਰ ਵਾਲੀ ਦੌੜ ਆ ਉਹ ਤੋਂ ਪਹਿਲਾਂ ਹੋ ਗਈ ਉਹ ਆ
ਅੱਛਾ। ਨਹੀਂ, ਉਹ ਕਿਹੜੀ ਹਕੀਮਪੁਰ ਜੀ?
ਆ ਜਿਹੜੇ ਤਿੰਨੇ ਨੰਬਰ ਮੈਂ ਰੋੜੇ ਉਹ ਆ,
ਅੱਛਾ, ਉਦੋਂ ਪਹਿਲਾਂ ਹਕੀਮਪੁਰ
ਪਹਿਲਾਂ ਹੋ ਗਈ ਉਹ ਆ ਉਹ।
ਉਹ ਪਹਿਲਾਂ ਹੋਈ, ਪਹਿਲਾ, ਦੂਜਾ, ਤੀਜਾ ਸਿੰਗਲ ਖੇਡ 'ਚ, ਇਹ ਕਿਹੜੇ ਸੰਨ ਦੀ ਗੱਲ?
ਹਾਂਜੀ ਹਾਂਜੀ, ਇਹ ਹੋਣੀ ਆ ਜੀ, ਇਹ ਅਠਾਸੀ ਕੁ ਦੀ ਹੋਣੀ ਆ।
ਉਹ ਮਾਲਵਾ ਆਇਆ ਉਦੋਂ?
ਸਾਰੇ ਸਾਰਾ ਮਾਲਵਾ ਜੀ, ਹਕੀਮਪੁਰ ਜਗਤਪੁਰ ਦੀ ਦੌੜ 'ਚ ਮਾਲਵਾ ਨਾ ਆਵੇ।
ਹਾਂਜੀ। ਨਹੀਂ, ਉਦੋਂ ਦੀ ਗੱਲ ਕਰਦਾ ਮੈਂ, ਮਾਲਵੇ 'ਚ ਉਦੋਂ ਤਾਂ ਫਿਰ ਇਹ ਤਿੰਨ ਨੰਬਰ ਤੇ ਕਿਹੜੇ ਉਧਰੋਂ ਕਿਹੜੇ ਖਿਡਾਰੀ ਆਏ ਫਿਰ ਮਾਲਵੇ ਵਾਲੇ?
ਹਾਂਜੀ, ਤਿੰਨੇ ਨੰਬਰ ਹੁੰਦੇ ਸੀ ਜੀ। ਹਾਂਜੀ, ਮਾਲਵੇ ਵਾਲੇ ਜਿੰਨੇ ਬੌਲਦ ਭੱਜਦੇ ਸੀ ਸਾਰੇ ਆਏ ਉਸੇ, ਢੜਾਰੀ ਵਾਲੇ ਵੀ ਆਏ ਉਸੇ, ਗਿੱਲ ਵੀ ਆਏ ਆ, ਚੌਧਰੀ ਦੇ ਬੌਲਦ ਵੀ ਆਏ ਉਸੇ, ਗੁੱਡੂ ਹੁਣੀ ਵੀ ਆਏ ਉਸੇ, ਜਿੰਨੇ ਪੁਰਾਣੇ ਬੰਦੇ ਸਾਰੇ ਆਏ ਉਸੇ ਹਕੀਮਪੁਰ।
ਹਾਂ। ਅੱਛਾ ਜੀ। ਅੱਛਾ, ਇਹਨਾਂ ਨੇ ਭਜਾਏ।
ਹਾਂਜੀ, ਉੱਥੇ ਹੋਇਆ ਪਤਾ ਕੀ ਹੋਇਆ, ਇਹ ਸੀ ਉਹ ਬੌਲਦ ਸਾਢੇ ਛੇਆਂ ਔਰ ਸੱਤਾਂ ਦੇ ਲਾਸਟ ਲੱਗੇ ਹੋ ਸੀ।
ਅੱਛਾ ਜੀ।
ਇੱਥੇ ਜਿਸ ਵੇਲੇ ਜਗਤਪੁਰ ਦੀ ਦੌੜ ਸੀ ਉਸ ਵੇਲੇ ਸਾਢੇ ਛੇ ਖੇਤ ਹੁੰਦੇ ਸੀ, ਉਹਦੇ 'ਚ ਮੇਰੇ ਬੱਚੇ ਜਿੱਤ ਗਏ ਘਰ ਦੀ ਜੋੜੀ।
ਅੱਛਾ ਜੀ। ਸਾਢੇ ਛੇ ਘਰ ਦੀ ਜੋੜੀ ਸਿੰਗਲ 'ਚ ਜਿੱਤ ਗਏ।
ਹਾਂਜੀ,
ਫਿਰ ਸਿੰਗਲ ਦੇ ਵੀ ਤੁਸੀਂ ਤਾਂ ਮਹਾਰਥੀ ਸੀ ਫਿਰ।
ਨਹੀਂ ਮਹਾਰਥੀ ਮੇਰੇ ਬੱਚਾ ਮੈਂ ਗਿੱਲ ਕੋਲੋਂ ਲਿਆਇਆ ਸੀ ਛੱਬੀ ਹਜ਼ਾਰ ਦਾ ਉਸ ਵੇਲੇ,
ਅੱਛਾ।
ਮੁਖਤਿਆਰ ਜਰਕ ਵਾਲੇ ਤੋਂ ਵੀਹ ਹਜ਼ਾਰ ਦਾ ਇਹਨੇ ਲਾਇਆ ਸੀ। ਦੋ ਸੌ ਨੰਬਰ ਉਹਦਾ, ਛੋਟੂ ਨੂੰ ਪੁੱਛਿਓ ਆਪਣੇ ਪਿੰਡ ਗੁਜਰ ਵਾਲੇ ਨੂੰ, ਉਹ ਹੱਕਦਾ ਰਿਹਾ। ਦੋ ਸੌ ਨੰਬਰ ਖੀਰਿਆਂ ਦੁੱਗਿਆਂ 'ਚ ਪਹਿਲਾ ਸੀ ਉਹਦਾ।
ਅੱਛਾ ਅੱਛਾ। ਸਰਦਾਰ ਚਰਨਜੀਤ ਸਿੰਘ ਜੀ ਮਾਨ ਸਾਹਿਬ, ਇਹ ਗੱਲ ਵੀ ਇੱਕ ਅੱਜ ਵੀ ਨਹੀਂ ਤਾਂ ਦੁਆਬੇ ਵਾਲੇ ਜੇ ਆਪਾਂ ਗੱਲ ਕਰੀਏ ਹੁਣ ਦੀ ਗੱਲ ਨਹੀਂ, ਪਹਿਲਾਂ ਦੀ, ਵੀ ਜਦੋਂ ਬੌਲਦ ਥੋੜੇ ਜਿਹੇ ਉਧਰ ਘਟ ਜਾਂਦੇ ਸੀ ਉਦੋਂ ਲਿਆਉਂਦੇ ਸੀ, ਪਰ ਤੁਸੀਂ ਭੱਜਦੇ ਲਏ ਆ।
ਹਾਂਜੀ, ਨਹੀਂ ਨਹੀਂ, ਮੈਂ ਤੁਹਾਨੂੰ ਦੱਸਦਾ ਜੀ, ਮੈਂ ਕਲੀਅਰ ਕਰ ਦਿੰਦਾ।
ਹਾਂ ਹਾਂਜੀ।
ਮੈਂ ਨਾਲ ਇੱਥੋਂ ਮੇਰੇ ਨਾਲ ਇੱਥੋਂ ਬੋਲਦ ਮੇਰਾ ਜਿੱਤਦਾ ਸੀ, ਮੈਂ ਮਾਲਵੇ ਨੂੰ ਸਾਰੇ ਇਹਨੂੰ ਸਿੱਕਰੀ ਜਿੱਤਿਆ, ਤਾਂ ਮੇਰੇ ਨਾਲ ਬੋਲਦ ਨਾ ਜੋੜਨੇ ਵਾਲਾ ਇੱਕ ਸੀਗਾ, ਉਹ ਕਹਿੰਦਾ ਮੈਂ ਜੋੜਨਾ ਨਹੀਂ।
ਹਾਂਜੀ। ਅੱਛਾ ਜੀ।
ਮੇਲੇ ਲਈ ਦਸੂਹੇ ਲਈ ਖੜੇ ਪੈਰ ਮੈਂ ਲਿਆਂਦਾ, ਮੈਂ ਪੈਂਹਠ ਹਜ਼ਾਰ ਬੈਂਕ ਚੋਂ ਕਢਾ ਕੇ ਲੈ ਕੇ ਗਿਆ ਸੀ ਗਿੱਲ ਦਾ ਠੱਕਰ ਵਾਲੀਆ ਬੋਲਦ ਲੈਣ ਲਈ। ਹੁਣ ਸੱਠ ਹਜ਼ਾਰ ਦਾ ਛਿੰਦੇ ਢਗਾ ਢਢਾਰੀ ਵਾਲੇ ਕਢਾਣੀ ਵਾਲੇ ਤੇ ਲਿਆ ਸੀ ਠੱਕਰ ਵਾਲੀਆ ਬੋਲਦ।
ਗਿੱਲ ਨੇ ਤੇ ਗਿੱਲ ਤੋਂ ਫਿਰ ਤੁਸੀਂ?
ਮੈਂ ਲੈਣਾ ਚਾਹੁੰਦਾ ਸੀ, ਮੈਂ ਪੈਂਹਠ ਹਜ਼ਾਰ ਕੋਲ ਲੈ ਕੇ ਗਿਆ ਸੀ ਵੀ ਉਹ ਬੋਲਦ ਲੈ ਲੈਣਾ।
ਅੱਛਾ। ਅੱਛਾ।
ਉਹ ਕਹਿੰਦਾ ਵੀ ਦੁਆਬੇ ਵਾਲਿਓ ਤੁਹਾਡੇ ਆ, ਜਿਸਲੇ ਸਾਨੂੰ ਦੇਖਿਆ ਉੱਥੇ ਗੋਲੀ ਚੱਲ ਗਈ। ਅਸੀਂ ਚਾਰ ਦਿਨ ਰਹੇ, ਤੂੰ ਕਾਰ ਕਰਕੇ ਚੱਲ ਗਏ। ਕਾਰਾਂ ਵੀ ਉਦੋਂ ਮਰੂਤੀ ਮਰਾਤੀ ਨਹੀਂ, ਫੀਡਾਂ ਫੂਡਾਂ ਹੀ ਹੁੰਦੀਆਂ ਸੀ।
ਫੀਲਡ ਹੁੰਦੀ ਸੀ, ਹਾਂਜੀ।
ਅਸੀਂ ਚੱਲ ਗਏ ਕਾਰ ਕਰਕੇ ਜੀ, ਜੋਗਾ, ਜਰਨੈਲ ਸਿੰਘ, ਲੰਬੜਦਾਰ ਢਾਡੇ ਵਾਲਾ।
ਹਾਂ। ਹਾਂ। ਅੱਛਾ, ਇਹ ਇਹ ਜਿਹੜਾ ਢਾਡਾ ਜੀ ਹੁਣ ਭੱਜਦਾ ਬੱਚਾ ਸੋਢੀ ਢਾਡਾ, ਰਾਣਾ ਢਾਡਾ, ਇਹ ਪਿੰਡ ਹੀ ਆ ਉਹਨਾਂ ਦਾ?
ਹਾਂਜੀ, ਉਹ ਆਪਣੇ ਹੀ ਆ ਚੇਲੇ ਬਲ ਕੇ, ਸਾਡੇ ਨਿਆਣੇ ਹੀ ਆ।
ਅੱਛਾ ਅੱਛਾ, ਨਿਆਣੇ ਤੁਹਾਡੇ।
ਕੁਲਬੀਰ ਉਹ ਮੇਰੇ ਨਾਲ ਚੱਲ ਗਿਆ ਉਧਰ ਛਾਹਾਂ ਦੇ ਬੌਲਦ ਭਜਾਉਣ।
ਹਾਂ। ਹਾਂਜੀ।
ਉਹ ਮੇਰੇ ਮੁੰਡੇ ਦਾ ਹਵਾਣੀ ਆ, ਉਦਾਂ ਦਾ ਮੜੰਗਾ। ਇਹ ਮੇਰੇ ਏਦਾਂ ਨਾਲ ਬੈਠਾ, ਇਹਨਾਂ ਦਾ ਚਾ ਕੁਲਵੀਰ ਮਾਨਕਾਂ ਵਾਲਾ, ਉਹਨਾਂ ਦਾ ਬੌਲਦ ਇਲਾਕੇ ਨਾਲ ਭੱਜਦਾ ਰਿਹਾ।
ਕਿਹੜਾ ਕੁਲਵੀਰ ਜੀ? ਅੱਛਾ। ਅੱਛਾ ਅੱਛਾ।
ਉਹਦਾ ਚਾਚਾ ਮੇਰਾ ਅਮਰੀਕਾ 'ਚ ਆ।
ਹਾਂਜੀ।
ਇਹ ਤਾਂ ਨਿਆਣੀ ਸੀ, ਐਵੇਂ ਹਲਕੇ ਹਲਕੇ ਸੀ, ਮੇਰੇ ਪੋਤਿਆਂ ਵਰਗੇ ਸੀ। ਉਹ ਮੇਰੇ ਨਾਲ ਏਦਾਂ ਬੈਠਾ।
ਚਲੋ ਚਲੋ, ਆਪਣੀ ਗੱਲ ਉੱਥੇ ਉਹ ਜਿਹੜੀ ਰਹਿ ਗਈ, ਤੁਸੀਂ ਪੈਂਹਠ ਹਜ਼ਾਰ ਰੁਪਈਆ ਪਾ ਕੇ ਚਲੇ ਗਏ।
ਹਾਂ ਹਾਂਜੀ, ਉੱਥੇ ਅਸੀਂ ਕਾਰ 'ਚ ਚੱਲ ਗਏ, ਉੱਥੇ ਚੱਲ ਗਏ ਗੋਲੀ ਕਾਲਜ 'ਚ ਗਿੱਲੀ ਮੁੰਡੇ ਮਾਰ ਦਿੱਤੇ।
ਅੱਛਾ। ਉਹ ਜੀ ਐਨ ਈ ਕਾਲਜ।
ਹਾਂਜੀ, ਉੱਥੇ ਗਿੱਲ ਸਾਹਿਬ ਆਏ ਕਿਤੇ ਰਾਤ ਨੂੰ ਅੱਠ ਨੌ ਵਜੇ।
ਹਾਂਜੀ। ਯੂਨੀ। ਅੱਛਾ ਜੀ।
ਇਹ ਮੁੰਡਾ ਆਪਣਾ ਕੁਲਦੀਪ, ਇਹ ਘੋਨੂ ਮੋਨੂ ਜਿਹਾ ਦਾ ਐਡਾ ਕੋਈ ਸੱਤ ਜਾਂ ਅੱਠ ਸਾਲ ਦਾ ਹੋਊਗਾ।
ਅੱਛਾ ਜੀ।
ਉਹ ਕਹਿੰਦਾ ਮੈਨੂੰ ਅੰਕਲ ਮੈਂ ਤੈਨੂੰ ਤਾਂ ਪਛਾਣ ਲਿਆ ਤੇ ਦੱਸਿਆ ਦੁੱਸਿਆ ਤਾਂ ਮੈਨੂੰ ਚੇਤਾ ਆ ਗਿਆ।
ਹਾਂਜੀ।
ਤਾਂ ਇਹਨੇ ਸਾਨੂੰ ਰੋਟੀਆਂ ਖਲਾਈਆਂ ਚਾਰ ਦਿਨ ਜੀ।
ਅੱਛਾ ਜੀ।
ਗਿੱਲ ਨੇ ਆ ਕੇ ਕਹਿੰਦਾ ਦੁਆਬੇ ਵਾਲੇ ਦਾਰੂ ਪੀਂਦੇ ਹੁੰਦੇ, ਆਪ ਤਾਂ ਉਹ ਪੀਂਦੇ ਨਾ ਸੀ।
ਅੱਛਾ ਜੀ।
ਬੋਤਲ ਦਾਰੂ ਦੀਆਂ ਵੀ ਇੱਕ ਦੋ ਦਿੱਤੀਆਂ ਇਹਨਾਂ ਨੂੰ। ਮੈਂ ਵੀ ਨਹੀਂ ਸੀ ਪੀਂਦਾ, ਮੈਂ ਤਾਂ ਪੱਚੀ ਸਾਲ ਨਹੀਂ ਹੱਥ ਲਾਇਆ ਕਾਸੇ ਨੂੰ, ਬੁੜਾ ਹੋ ਕੇ ਵਿਗੜਿਆ ਮਾੜਾ ਜਿਹਾ।
ਅੱਛਾ ਜੀ। ਉਹ ਜਾਂ ਫਿਰ ਉਹ ਤੁਹਾਡੇ ਤੇ ਕਹਾਵਤ ਢੁੱਕ ਗਈ, ਜਾਂ ਪੱਠਾ ਜਾਂ ਸੱਠਾ, ਬਈ ਬਾਪੂ ਸੱਠਾ ਸਾਲ ਦਾ।
ਆਹ ਸੱਠਾ ਬਸ ਸੱਠੇ ਤੋਂ ਟੱਪ ਗਿਆ ਯਾਰ। ਅਸੀਂ ਉੱਥੇ ਰਹੇ ਜਾਂ ਗਿੱਲ ਸਾਹਿਬ ਆਏ, ਮੈਨੂੰ ਕਹਿੰਦੇ ਯਾਰ ਦੁਆਬੇ ਵਾਲਿਆਂ ਵਾਲਾ ਤਾਂ ਮੇਰੇ ਕੋਲ ਬੋਲਦਾ ਹੈ ਨਹੀਂ ਕੋਈ ਵੀ।
ਅੱਛਾ ਜੀ। ਹਾਂਜੀ। ਇਹ ਵੀ ਵੱਡੀ ਗੱਲ ਸੀ, ਉਹਨਾਂ ਨੇ ਕਿਹਾ ਵੀ ਇਹ ਦਸੀ ਬੀਸੀ ਵਾਲੇ ਆ, ਬਈ ਉਹ ਰਕਮ।
ਹਾਂਜੀ ਹਾਂ ਹਾਂ।
ਅੱਛਾ।
ਮੈਂ ਕਿਹਾ ਅੰਕਲ ਮੈਂ ਤਾਂ ਠੱਕਰੋ ਵਾਲੀਆ ਲੈਣ ਆਇਆ, ਮੈਂ ਉਹ ਬੰਦਾ ਜਿਹਨੀ ਤੇਰੇ ਵਾਲੇ ਬੋਲਦਾਂ ਨੂੰ, ਘੋਨੇ ਨੂੰ ਤਾਂ ਠੱਕਰੋ ਵਾਲੀਏ ਨੂੰ ਸਿੱਕਰੀ ਜਿੱਤਿਆ ਸੀ।
ਹਾਂ। ਅੱਛਾ।
ਉਹ ਕਹਿੰਦਾ ਵੇ ਤੇਰਾ ਬੱਚਾ ਬਹੁਤ ਟੌਪ ਦਾ ਆ। ਕਹਿੰਦਾ ਫੇਰ ਇੱਦਾਂ ਕਰ, ਫੇਰ ਤੈਂ ਮੈਨੂੰ ਅੰਕਲ ਕਿਹਾ, ਮੈਂ ਤੇਰੇ ਪੀਮਾਂ ਰਖਾਈਆਂ ਵੀ ਬੱਚਾ ਪੈਸੇ ਵੀ ਇਹ ਨਹੀਂ ਮੈਂ ਦੇਣਾ, ਮੇਰੀ ਜੋੜੀ ਖਰਾਬ ਹੋ ਜਾਣੀ ਆ।
ਨਹੀਂ ਉਹ ਫਿਰ।
ਘੋਨਾ ਦਾ ਠੱਕਰ ਵਾਲੀ ਉਹਨੇ ਕਹਾਰੀ ਮਚਾਈ ਹੋ ਸੀ ਜਿੱਤ ਦੀ ਉਸ ਵੇਲੇ
ਅੱਛਾ।
ਮਾਲਵੇ 'ਚ, ਸਾਰੇ ਥਾਈਂ ਜਿੱਤਦੇ ਟੌਪ ਦੀ ਜੋੜੀ।
ਅੱਛਾ ਜੀ। ਸਹੀ, ਹਾਂਜੀ।
ਤਾਂ ਬੱਚਾ ਇਹ ਸਾਡਾ ਉਹਨਾਂ ਦੇ ਮੁਕਾਬਲੇ ਦਾ ਜਿਹੜਾ ਮੇਰੇ ਕੋਲ ਸੀ।
ਅੱਛਾ ਜੀ।
ਕਹਿੰਦਾ ਤੇਰਾ ਦੁਆਬਾ ਨਹੀਂ ਇਹ ਹਿੱਲਣ ਦਿੰਦਾ ਬੱਚਾ, ਆਹ ਮੈਂ ਲਿਆਇਆ।
ਹਾਂਜੀ।
ਐਨ ਦੰਦ ਸਿੱਟ ਦਿੱਤਾ ਖੀਰਿਆਂ ਦੁੱਗਿਆਂ ਕਰਕੇ ਮੈਂ ਲਿਆ ਸਾ।
ਹਾਂ।
ਮੇਰੇ ਬੋਲ ਦਿਆ ਕਹਿੰਦਾ ਛੇ ਛੇ ਫੁੱਟ ਉੱਚੇ, ਤੇ ਬੱਚਾ ਸਿਰਫ ਅੰਗਰੇਜ਼ ਜਿੱਡਾ ਐਸਾ ਐਡਾ ਹੀ ਉਸ ਵੇਲੇ, ਆ ਜਿੱਡਾ ਅੰਗਰੇਜ਼ ਆ ਮੇਰੇ ਕੋਲ ਹੁਣ।
ਅੱਛਾ ਜੀ। ਤੁਸੀਂ ਭੱਜਦਾ ਦੇਖਿਆ ਸੀ?
ਨਹੀਂ, ਮੈਂ ਨਹੀਂ ਭੱਜਦਾ ਭੁੱਜਦਾ ਦੇਖਿਆ।
ਚਲੋ ਅੱਛਾ ਜੀ।
ਅਸੀਂ ਬੰਦਾ ਵਧੀਆ ਸੀ ਜੀ ਸਭ ਕੁਝ। ਉਹ ਕਹਿੰਦਾ ਮੈਂ ਇਹ ਤੈਨੂੰ ਦੇ ਦੇਣਾ, ਮੇਰੇ ਦੂਏ ਤੇ ਲੈ ਜਾ।
ਵਿਸ਼ਵਾਸ ਤੇ। ਹਾਂ
ਤਾਂ ਕਹਿੰਦਾ ਪਰ ਉਹਨਾਂ ਨਾਲ ਗੱਲ ਨਹੀਂ ਕਰਨੀ ਮੈਂ।
ਹਾਂ। ਕਿੰਨਾ ਨਾਲ?
ਉਹ ਮੇਰੇ ਨਾਲ ਜਿਹੜੇ ਗਏ ਉਸੇ ਬੰਦੇ ਵੀ ਇਹ ਦੁਆਬੇ ਵਾਲੇ ਪੰਜ ਸੱਤ ਹਜ਼ਾਰ ਨੂੰ ਟੋਲਦੇ ਰਹਿੰਦੇ ਆ, ਨਹੀਂ ਕਹਿਣਾ ਇੰਨੀ ਕੁ ਬੱਚੀ ਆ ਪੰਜ ਸੱਤ ਦੀ।
ਠੀਕ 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 ਠੀਕ।
ਮੈਂ ਵੀਹ ਹਜ਼ਾਰ ਦਾ ਮੁਖਤਿਆਰ ਜਰਕ ਵਾਲੇ ਕੋਲੋਂ ਲਿਆ, ਚਾਰ ਮਹੀਨੇ ਮੈਨੂੰ ਲਿਆਂਦੇ ਨੂੰ ਹੋ ਗਏ, ਵੀ ਤੈਨੂੰ ਜੋ ਚੰਗਾ ਲੱਗੂਗਾ ਮੇਰੀ ਸੇਵਾ ਦਾ ਮੁੱਲ ਦੇ ਦੇ। ਵੀ ਵੀਹ ਹਜ਼ਾਰ ਨੂੰ ਮੈਂ ਉਹਦੇ ਕੋਲੋਂ ਲਿਆ, ਤਰਦਾ ਦਿੱਤਾ ਵੀਹ ਹਜ਼ਾਰ।
ਅੱਛਾ ਜੀ।
ਮੈਂ ਕਿਹਾ ਠੀਕ ਹੈ ਜੀ।
ਹਾਂਜੀ।
ਸੌਦਾ ਹੋਣ ਲੱਗਾ ਜੀ, ਉਹ ਕਹਿੰਦਾ ਜੀ ਸੌਦਾ ਮੁੰਡੇ ਨੂੰ ਇਹਨੂੰ ਦੱਸ ਦਿੱਤਾ ਵੀ ਜੋ ਦੇਣਾ ਦੇ ਦੇਵੇ।
ਹੂੰ।
ਵਾਹ, ਇਹ ਬੱਚੀ ਜਿਹੀ ਕਿਆ ਕਰਨੀ ਆ ਇਹ। ਮੈਂ ਕਿਹਾ ਨਹੀਂ, ਮੈਂ ਬੱਚਾ ਲੈ ਜਾਣਾ ਇਹ ਕੋਈ।
ਨਹੀਂ, ਤੁਹਾਡੇ ਮਨ 'ਚ ਆ ਗਿਆ, ਉਹਨਾਂ ਨੇ ਵੀ ਮੂੰਹ ਬੰਨਤਾ ਵੀ ਵੀਹ ਹਜ਼ਾਰ ਦਾ ਵਾ, ਤੇ ਤੁਹਾਡੇ ਬੰਦੇ ਜਗ੍ਹਾ ਤਕਾ ਕਰਦੇ ਹੋਣਗੇ ਵੀ
ਉਹਨਾਂ ਦੇ ਵਿਸ਼ਵਾਸ ਤੇ ਜਗ੍ਹਾ ਤੱਕ ਉਹ ਮਹਾਰਾਜ ਵੀਹ ਵੀਹ ਚੌਦਾਂ ਪੰਦਰਾਂ ਨੂੰ ਤਾਂ ਖੇਤ ਜ਼ਮੀਨ ਦਾ ਆਉਂਦਾ ਸੀ, ਚੌਦਾਂ ਪੰਦਰਾਂ ਹਜ਼ਾਰ ਨੂੰ ਖੇਤ ਜ਼ਮੀਨ ਦਾ ਸੀ ਉਸ ਵੇਲੇ।
ਵੀਹ ਵੱਡੀ ਗੱਲ ਸੀ। ਜਿਹੜੇ ਬਾਰੇ ਵੀਹ ਹਜ਼ਾਰ ਦੀ ਤੁਸੀਂ ਗੱਲ ਕਰਦੇ
ਨਹੀਂ, ਮੈਂ ਉਸ ਵੇਲੇ ਪੱਚੀ ਦਾ ਲਿਆਂਦਾ, ਉਹੀ ਪੱਚੀ ਦਾ ਲਿਆਂਦਾ, ਪੰਜ ਸੌ ਰੁਪਈਆ ਕਹਿੰਦੇ ਛੋਟ।
ਉਹੀ। ਅੱਛਾ।
ਮੈਂ ਕਿਹਾ ਛੋਟ ਨਹੀਂ ਅੰਕਲ ਕਰਨੀ ਹੈ, ਤੂੰ ਗੱਡੀ ਕਰਕੇ ਦੇ।
ਹਾਂ,
ਪੰਜ ਸੌ ਨੂੰ ਉਸ ਵੇਲੇ ਆਰਾਮ ਨਾਲ ਆ ਕੇ ਗੱਡੀ ਵਾਲਾ ਛੱਡ ਜਾਂਦਾ ਸੀ।
ਆ ਗਿਆ ਤੁਹਾਡੇ ਘਰੇ ਆ ਗਿਆ।
ਕਾਰ ਸਾਡੇ, ਅਸੀਂ ਕਾਰ ਜਿਸ ਜੀ ਦੋ ਦਿਨ ਹੋਏ ਸੀ ਤਾਂ ਕਾਰ ਭੇਜ ਦਿੱਤੀ ਸੀ ਅਸੀਂ।
ਚਲ ਤੁਹਾਡੇ ਘਰੇ ਆ ਗਿਆ ਬੱਚਾ ਗਿੱਲ ਵਾਲਾ। ਅੱਛਾ ਜੀ।
ਹਾਂਜੀ, ਗਿੱਲ ਸਾਹਿਬ ਨੇ ਆਪਣੀ ਮੋਹਰੇ ਕਾਰ ਲਾਈ, ਢਡਾਰੀ ਵੱਲ ਦੀ ਕੱਢ ਕੇ ਦੂਏ ਵੱਲ ਦੀ ਸਾਨੂੰ ਛੱਡ ਕੇ ਗਏ।
ਹਾਂ,
ਲੁਧਿਆਣਾ ਦਾ ਸਾਰਾ ਕਰਫੂ ਲੱਗਿਆ, ਸਭ ਬੰਦ ਸੀ, ਗੋਲੀ ਚੱਲ ਗਈ ਸੀ ਇੱਥੇ ਕਾਲਜ 'ਚ, ਪੰਜ ਚਾਰ ਮੁੰਡੇ ਮਰ ਗਏ ਸੀ,
ਕਾਲਜ 'ਚ। ਚਲੋ ਉਹ ਛੱਡ ਗਏ ਤੁਹਾਨੂੰ ਇੱਥੇ।
ਇੱਥੇ ਛੱਡ ਗਏ।
ਹਾਂਜੀ।
ਜਦੋਂ ਇੱਥੇ ਆਏ ਤਾਂ ਉਹ ਬੰਦੇ ਲਿਆ ਕੇ ਇੱਥੇ ਸਵੇਰੇ ਹੀ ਅਸੀਂ ਟਾਈਮ ਨਾਲ ਛੱਡ ਗਏ, ਰੌਲੇ ਰੱਪੇ ਤੇ ਗਾਊ ਗਾਊ।
ਹਾਂ।
ਇੱਥੇ ਆ ਕੇ ਬੱਚਾ ਘਰ ਖੜਾ ਸਾ, ਤਾਂ ਬੱਚਾ ਉਹ ਇਹਦੇ ਕੋਲ ਖੜਾ, ਇਹਦੇ ਥੱਲੇ ਜਿਹੇ ਇੰਨਾ ਕੁ ਲੱਗੇ, ਇੰਨਾ ਕੁ ਹੀ ਜਿੰਨਾ ਕੁ ਅੰਗਰੇਜ਼ ਹੈਗਾ, ਸਾਲਾ ਸੀਗਾ ਪੱਥਰ ਵਰਗਾ।
ਅੱਛਾ। ਹਾਂ
ਇਹ ਮੈਂ ਅੰਗਰੇਜ਼ ਕਾਹਤੇ ਲਿਆ, ਉਹ ਵੀ ਇੱਦਾਂ ਖੜਦਾ ਸਾ, ਦੋ ਫੁੱਟ ਮੋਹਰਲੀਆਂ ਲੱਤਾਂ ਮੋਹਰ ਨੂੰ ਜੋੜ ਕੇ ਇੱਦਾਂ, ਦੋ ਫੁੱਟ ਪਿਛਲੀਆਂ ਲੱਤਾਂ ਪਿੱਛੇ ਨੂੰ, ਇੱਦਾਂ ਖੜਨਾ ਉਹਨੂੰ।
ਹਾਂ ਹਾਂ। ਅੱਛਾ ਜੀ। ਹਾਂ
ਤਾਂ ਬਹੁਤ ਬੀਬਾ ਸਾ, ਉਹਨੂੰ ਇਹਨੀ ਸੌ ਦੋ ਸੌ ਨੰਬਰ ਪਹਿਲਾਂ ਲਾਇਆ, ਕਹਿਰੀ 'ਚ ਇਕੱਠੀ ਜੋੜੀ ਨਹੀਂ ਕਰਨੀ।
ਹਾਂ। ਅੱਛਾ, ਫਿਰ ਤੁਸੀਂ ਉਹ ਛੱਡੇ ਕਿੱਥੇ?
ਅਸੀਂ ਫਿਰ ਆਪਣੇ ਇੱਥੇ ਰਾਹ 'ਚ ਲਿਆਂਦਾ, ਗੱਡੀ 'ਚੋਂ ਲਾਇਆ, ਲਾ ਕੇ ਵੀ ਪਹਿਲਾਂ ਕਹਿੰਦੇ ਆ ਕੇ ਕੌੜਾ ਮੂੰਹ ਕਰਦੇ ਆ, ਪਹਿਲਾਂ ਗੇੜਾ ਲਵਾ ਕੇ ਦੇਖੀਏ।
ਹੂੰ। ਮਨ ਖੜੇ ਨਾ, ਕਿਉਂਕਿ ਦੇਖਿਆ ਨਹੀਂ ਹੋਇਆ ਸੀ ਭੱਜਦਾ।
ਹਾਂਜੀ, ਵੀ ਨਹੀਂ ਉਹਨਾਂ ਦੇ ਸੀਗਾ ਇਹ, ਅਸੀਂ ਦੇਖਿਆ ਨਹੀਂ ਸੀ, ਕੁਛ ਵੀ ਨਹੀਂ ਸੀ।
ਹਾਂ, ਇਹ ਵੱਡੀ ਗੱਲ ਆ, ਵਿਸ਼ਵਾਸ ਤੇ ਆਇਆ।
ਜਿਸ ਵੇਲੇ ਲਵਾਇਆ ਗੇੜਾ ਤਾਂ ਸਾਡੇ ਵਾਲਾ ਤਾਂ ਉੱਥੇ ਉਸ ਰਾਹ 'ਚ ਦੌੜਿਆ ਤਾਂ ਉਹ ਉਹਦੇ ਲਈ ਨਵਾਂ ਸੀ, ਉਹਨੂੰ ਇੱਦਾਂ ਆਪਣੀ ਦੇਹ ਨੂੰ ਹੱਥ ਨਹੀਂ ਲਾਉਣ ਦਿੱਤਾ।
ਹਾਂਜੀ ਹਾਂਜੀ। ਉਹ ਜਿਹੜਾ ਬਹੁਤ ਬੱਚਾ ਲਿਆਏ ਬਾਈ ਜੀ ਤੋਂ।
ਹਾਂਜੀ ਹਾਂਜੀ, ਕੁਦਰਤੀ ਰੱਬ ਨੇ ਹੈ ਨਾ ਇੱਦਾਂ ਦਾ ਸਭ ਕੁਝ ਜੋੜ ਦਿੱਤਾ, ਕਿਉਂਕਿ ਉਸ ਵੇਲੇ ਸਿਆਣਿਆਂ ਬੰਦਿਆਂ ਲਈ ਉਹ ਪੈਸੇ ਬਹੁਤ ਸੀ।
ਅੱਛਾ, ਤੁਹਾਡਾ ਮਨ ਫਿਰ। ਹਾਂ।
ਮਾਈ ਮੇਰੀ ਸੀਗੀ, ਬਾਪੂ ਤਾਂ ਬਾਹਰੇ ਸੀਗਾ, ਤਾਂ ਭਲਵਾਨ ਦੀ ਗੱਲਬਾਤ ਮੇਰੇ ਨਾਲ ਹੀ ਹੁੰਦੀ ਸੀ ਵੀ ਜੋ ਮੈਂ ਕਹਿਣਾ।
ਹੂੰ।
ਹੁਣ ਦੋ ਤਿੰਨਾਂ ਘਰਾਂ 'ਚ ਕੱਲਾ ਸਾ, ਆਪੇ ਮਗਰ ਮਗਰ ਫਿਰਦੇ ਸੀ ਸਾਰੇ।
ਜਾਣੀ ਉਹ ਡਰਾਬਾ ਵੀ ਰੱਖਦੇ ਸੀ ਵੀ ਇਕੱਲਾ ਹੀ ਆ ਮੈਂ।
ਹਾਂ, ਤਾਂ ਜੀ ਬਸ ਉਹ ਲਿਆ ਕੇ ਤਾਂ ਮਾਈ ਕਹਿੰਦੀ ਇਹ ਕੀ ਆ?
ਅੱਛਾ।
ਮੈਂ ਕਿਹਾ ਉਹ ਆਪਣੇ ਬੌਲਦ ਨਾਲ ਜੋੜ ਜਾੜ ਕੇ ਦੇਖਣਾ ਵੀ ਉੱਦੇ ਲਿਆਂਦਾ ਕਿਸੇ ਦਾ, ਜੇ ਜੁੜ ਗਿਆ ਦੌੜ ਗਿਆ ਤਾਂ ਫਿਰ ਦੇ- ਦੇਖ ਲਵਾਂਗੇ, ਕੋਈ ਗੱਲ ਨਹੀਂ ਹੈ।
ਹਾਂ, ਦੇਖ ਲਾਂਗੇ ਘਰੇ। ਝੂਠ ਬੋਲਿਆ ਮਾਤਾ ਕੋਲੇ।
ਆਹੋ, ਇਹ ਕੋਈ ਗੱਲ ਨਹੀਂ ਹੈ।
ਅੱਛਾ ਜੀ।
ਕਹਿੰਦੀ ਚਲੋ ਠੀਕ ਆ। ਤਾਂ ਜਿੱਦਾਂ ਜੀ ਮੇਰਾ ਕੰਮ ਕਾਜ ਸਭ ਕੁਝ ਸਹੀ ਸੀ, ਕੰਮ ਠੋਕ ਕੇ ਮੈਂ ਕਰਦਾ ਸੀ, ਫਿਰ ਨਿਆਣੇ ਨੂੰ ਕਿੱਥੇ ਕੋਈ ਵੀ ਮਨਾ ਕਰਦਾ ਜਾਂ ਕੁਝ ਵੀ।
ਹਾਂਜੀ, ਇਹ ਗੱਲ ਪੱਕੀ ਆ। ਹਾਂਜੀ।
ਉਹ ਤੀਏ ਦਿਨ ਦੌੜ ਸੀ ਜੀ, ਆਪਣੇ ਟਰੱਕ 'ਚ ਘਰ ਦੀ ਜੋੜੀ ਮੈਂ ਲੈ ਕੇ ਗਿਆ, ਲਿਜਾ ਕੇ ਦਸੂਹੇ ਦੌੜ ਉੱਥੇ ਲਾਹੇ, ਕੈਰੀ ਦੌੜ ਹੋਈ।
ਹਾਂਜੀ। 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 ਅੱਛਾ ਜੀ।
ਕੈਰੀ ਦੌੜ ਹੋਈ, ਮੇਰੇ ਦੋ ਸਕਿੰਟ ਦੀ ਲੀਡ ਤੇ ਪਹਿਲਾ ਨੰਬਰ।
ਮਾਲਵਾ ਆਇਆ ਸੀ ਕੋਈ?
ਨੇ ਮਾਲਵਾ ਨਹੀਂ ਸੀ ਆਇਆ।
ਆ ਜਦੋਂ ਉਧਰ ਮਾਲਵਾ ਨਹੀਂ ਪਏਗਾ, ਠੀਕ ਆ।
ਹਾਂਜੀ, ਮਾਲਵਾ ਨਹੀਂ ਸੀ ਆਏ ਆ।
ਅੱਛਾ ਜੀ।
ਜੇ ਮਾਲਵਾ ਵੀ ਹੁੰਦਾ ਤਾਂ ਇਹ ਨਹੀਂ ਹਿੱਲਣ ਦਿੰਦੇ ਸੀ, ਕਿਉਂਕਿ ਉਹ ਦੌੜ ਇਹ ਜਿਹੜਾ ਉੱਥੇ ਦਸੂਹੇ ਕਾਲਜ ਆ, ਉਹਦੀ ਕੰਧ ਪਾੜ ਕੇ ਗਰਾਊਂਡ ਵਾਲੀ ਦੌੜ ਕਰਾਈ ਸੀ।
ਅੱਛਾ। ਹਾਂਜੀ। ਹਾਂ। ਅੱਛਾ।
ਉਸੇ ਲੀਹ 'ਚ ਉੱਥੇ ਕੈਰੀ ਪਹਿਲਾਂ ਹੋਈ, ਦੁਬਾਰਾ ਦੋਹਰੀ ਹੋਈ, ਭੀਲੋ ਵਾਲੀਆ ਬੌਲਦ ਫੇਰ ਉਹ ਜੋੜਿਆ, ਫੇਰ ਬੜੇ ਨੇ ਵੀ ਦੋਹਰੀ 'ਚ ਵੀ ਪਹਿਲਾ ਲਾਤਾ, ਘਰ ਦੀ ਜੋੜੀ ਦਾ ਕੈਰੀ 'ਚ ਪਹਿਲਾ ਲਾਇਆ।
ਹਾਂਜੀ। ਹਾਂਜੀ।
ਉਹ ਇੱਕ ਖਰਲਾਂ ਵਾਲਾ ਕਰਦੀ- ਕੁਲਦੀਪ ਸੀ, ਹੁਣ ਕੁੱਤੇ ਭਜਾਉਂਦਾ ਉਹ ਜੈਲਦਾਰ।
ਹਾਂ। ਅੱਛਾ ਜੀ। ਅੱਛਾ ਜੀ।
ਉਹ ਕਹਿੰਦਾ ਮਾਨ ਸਾਹਿਬ ਬੱਚਾ ਜਿਹੜਾ ਗਿੱਲ ਵਾਲਾ ਲੈ ਕੇ ਆਇਆ ਮੈਂ ਲੈਂਦਾ ਸੀ, ਮੈਂ ਉਹ ਗੱਪਾਂ ਬਹੁਤ ਮਾਰਦਾ ਹੁੰਦਾ ਸੀ, ਗੱਪੀ ਸੀਗਾ ਥੋੜ੍ਹਾ ਜਿਹਾ, ਚੱਲ ਮੇਰਾ ਮਿੱਤਰ ਆ ਉਹ, ਵਧੀਆ ਬੰਦਾ ਜੈਲਦਾਰ।
ਹਾਂਜੀ। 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 ਹਾਂਜੀ।
ਬਸ ਫਿਰ ਉਹ ਜੀ ਅਹ ਕਹਿੰਦਾ ਮੈਂ ਵੀ ਇਹ ਮੈਂ ਇਹ ਜੋੜਨਾ।
ਹਾਂਜੀ।
ਮੈਂ ਕਿਹਾ ਜੋੜ ਲਾ।
ਹਾਂ।
ਉਹਦਾ ਬੌਲਦ ਵੀ ਪੀਲਾ ਵਧੀਆ ਸੀ ਟੌਪ ਦਾ।
ਅੱਛਾ। ਅੱਛਾ ਜੀ।
ਚੱਲ ਉਹ ਦੂਆ ਨੰਬਰ ਕਰ ਗਏ। ਦੋਹਰੀ ਚ ਫੇਰ ਮੈਂ ਪਹਿਲਾ ਕਰ ਗਿਆ ਜੀ।
ਅੱਛਾ ਜੀ।
ਪਹਿਲੇ ਨੂੰ ਖਰੇ ਉਹਨੇ ਕਹਿਰੀ ਵਾਲੇ ਨੂੰ ਦੋ ਪੀਪੇ ਦੇਸੀ ਘੇ ਦੇ ਤਾਂ ਤਿੰਨ ਹਜ਼ਾਰ ਰੁਪਈਆ ਦਿੱਤਾ, ਤਾਂ ਦੋ ਹਜ਼ਾਰ ਤਾਂ ਦੇਸੀ ਘੀ ਦਾ ਇੱਕ ਪੀਪਾ ਦੂਜੇ ਨੰਬਰ ਨੂੰ ਦਿੱਤਾ ਕਹਿਰੀ ਵਾਲਿਆਂ ਨੂੰ।
ਹੂੰ। ਚਲੋ ਉਹ ਗੱਲ ਹੋਈ। ਆਪਾਂ ਹੁਣ ਆਈਏ ਗੱਲਾਂ ਉੱਥੇ ਪਹਿਲੀ ਖੇਡ ਜੋਤਾ, ਫਿਰ ਹਕੀਮਪੁਰ ਕੀ ਹੋਇਆ? ਵੀ ਮਾਲਵਾ ਤਾਂ ਉਦਣੇ ਆਇਆ ਹੋਇਆ ਸੀਗਾ ਤੇ ਤੁਹਾਡੇ ਪਹਿਲੇ ਤਿੰਨ ਨੰਬਰ, ਵੱਡੀ ਗੱਲ ਨਹੀਂ, ਬਹੁਤੀ ਵੱਡੀ ਗੱਲ ਆ।
ਹਾਂਜੀ, ਸਾਰਾ ਹੀ। ਹਾਂਜੀ, ਬਹੁਤੀ ਵੱਡੀ ਗੱਲ ਆ ਇਹ।
ਉਹ ਖੇਡ 'ਚ ਚੌਧਰੀ ਹੋਵੇ, ਉਹ ਖੇਡ 'ਚ ਛਿੰਦਾ ਬਾਈ ਹੋਵੇ, ਉਹ ਖੇਡ 'ਚ ਢੰਡਾਰੀ ਵਾਲੇ ਹੋਣ, ਉਹ ਖੇਡ 'ਚ ਗਿੱਲ ਹੋਵੇ, ਉਹ 'ਚ ਗੁੱਡੂ ਹੋਵੇ, ਉਹਦੇ 'ਚ ਸਾਰੇ ਬੰਦੇ ਤੇ ਤੁਸੀਂ ਉਹਨਾਂ ਦੀ ਤਾਂ ਉਦੋਂ ਬਹੁਤ ਵੱਡੀ ਗੁੱਡੀ ਸੀ।
ਹਾਂਜੀ, ਹਾਂ, ਹਾਂਜੀ, ਬਹੁਤ ਬਹੁਤ ਚੜਾਈ, ਸਾਰੇ ਬਾਲ ਟੌਪ 'ਚ ਚੱਲਦੇ ਸੀ ਜੀ।
ਹਾਂਜੀ।
ਉਹਦੇ ਵਿੱਚ ਇਹ ਬੜੀ ਗੱਲ ਸੀ।
ਅੱਛਾ, ਇੱਕ ਗੱਲ ਹੋਰ ਵਿਚਾਲੇ ਆ ਜੀ ਹਕੀਮਪੁਰ ਦੀ, ਉਦੋਂ ਬੌਲਦ ਦਬਾਬੇ ਦੇ ਹੋਰ ਸਿੰਗਲ ਖੇਡ 'ਚ ਕਿਹੜੇ ਟੌਪ ਦੇ ਸੀਗੇ?
ਹਾਂਜੀ, ਵੀ ਡੁੱਗਰ ਕੋਲ ਵਧੀਆ ਬੋਲਦ ਜੋੜ ਟੌਪ ਦੀ ਸੀ, ਨੀਵੀਂ ਢੋਹੀ ਵਾਲਾ ਬੋਲਦ।
ਨਾਲ ਦੇ ਪਿੰਡ ਖੇਡ ਸੀ?
ਨਹੀਂ ਨਹੀਂ, ਉੱਥੇ ਉਹਨਾਂ ਨੇ ਉਹ ਹੀ ਕਰਤਾ ਧਰਤਾ ਸੀ ਜੀ ਹਕੀਮਪੁਰ ਦੀ ਦੌੜ ਦੇ ਉਸ ਏਰੀਏ ਦੇ।
ਨਹੀਂ। ਅੱਛਾ ਜੀ। ਚਲੋ ਉੱਥੇ ਉੱਥੇ ਫਿਰ ਉਹਨਾਂ ਨੇ ਵੀ ਬੌਲਦ ਤਾਂ ਚੋਟੀ ਦੇ ਜੋੜੇ ਹੋਣੇ ਆ।
ਹਾਂਜੀ ਹਾਂਜੀ, ਮੱਖਣ ਲੱਲੀ ਨੇ ਕਿਹਾ, ਉਹ ਕਹਿੰਦੇ ਵੀ ਸਾਡੇ ਅੱਜ ਬੋਲਦ ਹੱਕਣੇ ਆ।
ਹਾਂਜੀ। ਹਾਂਜੀ।
ਉਹ ਕਹਿੰਦਾ ਜਿੱਤਣਾ ਮਾਨਨੇ ਆ, ਜੇ ਬੋਲਦ ਹਾਰ ਗਏ ਮੈਂ ਤੁਹਾਡੀ ਕੋ ਮੈਨੂੰ ਉਲਾਂਭਾ ਨਾ ਦਿਓ, ਜੇ ਤੁਸੀਂ ਜਿੱਤੇ ਮਰਜ਼ੀ ਹੱਕਾ ਲਓ, ਮੈਂ ਇਹਦੇ ਹੱਕਣੇ ਆ। ਉਹ ਕਹਿੰਦੇ ਕੋਈ ਗੱਲ ਨਹੀਂ ਹੈ।
ਅੱਛਾ।
ਉਹ ਜਿੱਥੇ ਸੱਤ ਖੇਤ ਆਉਂਦੇ ਸੀ, ਮੋਹਰਲੇ ਦੋ ਖੇਤ, ਬਾਕੀ ਮਾਲਵੇ ਵਾਲੇ ਤਾਂ ਸਾਰੇ ਤੁਰ ਕੇ ਜਾਂਦੇ ਸੀ।
ਅੱਛਾ ਜੀ।
ਜਿਹੜਾ ਮੇਰਾ ਬੋਲਦ ਇੱਕ ਦੋਹਰੀ ਨੂੰ ਲੱਗਾ ਸੀ, ਜਿਹੜਾ ਉਹ ਛੋਟਾ ਬੱਚਾ ਸੀ ਚੱਪਾ, ਉਹ ਸਾਲਾ ਕਰੜਾ ਬਹੁਤ ਸੀ, ਭਾਵੇਂ ਪੰਜ ਕਿਲੋਮੀਟਰ ਮੋਟਰਸਾਈਕਲ ਦੇ ਮਗਰ ਲੈ ਜਾ, ਐਦਾਂ ਪੂਛ ਖੜੀ ਜਾਂਦੀ ਹੁੰਦੀ ਸੀ।
ਨਹੀਂ, ਅੱਛਾ, ਤੁਸੀਂ ਉੱਥੇ ਫਿਰ ਹਕੀਮਪੁਰ ਦੌੜ ਵੱਧ ਹੋ ਗਈ
ਖੱਤੇ ਨੌ ਹੋ ਗਿਆ ਉੱਥੇ, ਸਾਢੇ ਅੱਠ ਨੌ ਖੱਤੇ।
ਤੂੰ? ਨਹੀਂ, ਫਿਰ ਤੁਸੀਂ ਕਰਾਏ ਉਹ?
ਮੈਂ ਕਾਹਨੂੰ ਕਰਾਏ ਆ? ਉਹ ਮੇਰੇ
ਫਿਰ ਤੁ ਤੁਹਾਡੇ ਤੁਸੀਂ ਕਹਿੰਦੇ ਵੀ ਤੁਰ ਕੇ। ਅੱਛਾ, ਇੱਕ ਗੱਲ ਹੁਣ ਤੁਸੀਂ ਆਹ ਗਏ, ਤੁਸੀਂ
ਮੇਰੇ ਛੋਟੇ ਬੱਚੇ ਕਰਕੇ ਕਰਾਏ। ਪਹਿਲਾਂ ਜਗਤਪੁਰ ਮੇਰੇ ਬੱਚੇ ਸਾਢੇ ਛੇ ਖੱਤਿਆਂ ਵਾਲੀ ਚ ਸਾਰਿਆਂ ਨੂੰ ਜਿੱਤ ਗਏ ਸੀ।
ਕਿਹਨੇ ਕਰਾਏ ਫਿਰ ਉਹ?
ਤੁਹਾਨੂੰ ਪਤਾ ਹੀ ਆ ਵੀ ਦੌੜਾਂ ਜਿਹੜੇ ਕਰਾਉਂਦੇ ਆ ਉਹੀ ਕਰਾਉਂਦੇ, ਹੋਰ ਕੌਣ ਕਰਾਉਣ ਲੱਗਾ?
ਯਾਨੀ ਗੱਲ ਪਰਦੇ 'ਚ ਰੱਖ, ਮੈਨੂੰ ਲੱਗਦਾ ਤੁਸੀਂ ਰਾਜਨੀਤੀ ਵੀ ਕਰਦੇ ਲੱਗਦੇ ਹੋ।
ਹਾਂ, ਨਹੀਂ ਰਾਜਨੀਤੀ ਤਾਂ ਹਾਂ
ਨਹੀਂ, ਕੋਈ ਰਾਜਨੀਤੀ 'ਚ ਹੁਣ ਤੁਹਾਡਾ ਹੈਗਾ ਇੰਟਰਫੇਅਰ ਆ ਜਿਹੜੀ
ਨਹੀਂ ਨਹੀਂ ਹਾਂ ਕਿਸੇ 'ਚ ਨਹੀਂ ਮੈਂ ਜਾਂਦਾ ਜੁੰਦਾ। ਮੈਂ ਉਹਨਾਂ ਨੂੰ ਦੱਸਿਆ ਮੈਨੂੰ ਕੋਈ ਬਣਾਓ ਚਾਹੇ ਨਾ ਬਣਾਓ, ਮੇਰੇ ਕੋਲ ਇੱਥੇ ਬਣਿਆ ਆ, ਮੈਂ ਵਾਈਸ ਪ੍ਰਧਾਨ ਵੀ ਆ ਕਾਂਗਰਸ ਦਾ ਜ਼ਿਲ੍ਹੇ ਦਾ, ਜੱਟ ਮਹਾਸਭਾ ਦੇ ਵੀ ਆ,
ਕੋਈ ਬਣੇ ਹੋਏ ਹੋ? ਹਾਂਜੀ, ਅੱਛਾ ਜੀ, ਪਿੰਡ ਦੇ
ਪਿੰਡ ਦਾ ਸਰਪੰਚ ਆ।
ਆ ਜੇਬ 'ਚ ਮੈਨੂੰ ਲੱਗਦਾ ਹੋਰ ਅਸਲਾ ਪਾਇਆ ਹੋਇਆ।
ਇਹ ਰਿਵਾਲਵਰ ਜੀ ਕੋਲ ਰਹਿੰਦਾ ਹਰ ਵੇਲੇ।
ਇਹ ਮੈਨੂੰ ਮੈਂ ਤਾਂ ਬਟੂਆ ਹੀ ਸਮਝਿਆ ਵਾ, ਹੁਣ ਮੈਂ ਦੇਖਿਆ ਵੀ ਮੈਨੂੰ ਉਹ ਇਹ ਵੀ ਉਧਰ ਰੱਖੋ ਇੰਨਾ ਅਸਲਾ ਇੱਧਰ।
ਲੈ ਰੱਖ ਦੇ ਯਾਰ, ਉਧਰ ਰੱਖ ਦੇ।
ਮੈਨੂੰ ਕਈ ਵਾਰ ਸੁੱਕਾ ਹੀ ਚੱਲ ਜਾਂਦਾ ਹੁੰਦਾ, ਕਈ ਵਾਰ ਐਵੇਂ ਉਹ ਨਹੀਂ ਪਤਾ ਨਹੀਂ ਕਹਿੰਦਾ, ਉਹ ਕਹਿੰਦੇ ਹੁੰਦੇ ਨਾ ਸਮਾਂ ਆਵੇ ਵੀ ਹਾਥੀ ਤੇ ਬੱਥੇ ਨੂੰ ਵੀ ਕੁੱਤਾ ਵੜ ਜਾਂਦਾ ਕਿਤੇ ਹੋਰ, ਤੁਹਾਡਾ ਹੱਥ ਉੱਤ ਲੱਗਦਾ ਕਿਤੇ, ਮੇਰਾ ਕੈਮਰਾਮੈਨ ਵੀ ਸਤਨਾਮ ਸਤਨਾਮ ਹੋ ਜਵੇ।
ਨਹੀਂ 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 ਚੱਲਦਾ, ਨਹੀਂ ਨਹੀਂ ਇਦਾਂ ਨਹੀਂ ਚੱਲਦਾ, ਲੋਕ ਲੋਕ ਲੱਗੇ ਹੋ ਆ। ਨਹੀਂ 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 ਵੜਦਾ, ਨਹੀਂ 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 ਨਹੀਂ
ਤੇ ਦੌੜ ਵੱਧ ਰੱਖ ਲਈ, ਨੌ ਕਿੱਲੇ ਹੋ ਗਏ।
ਹਾਂ ਹਾਂ ਹਾਂਜੀ, ਦੌੜ ਬੱਚਾ ਛੋਟਾ ਜਿਹਾ ਬੱਚਾ ਚੌਗਾ ਸਾ, ਹਲਕਾ ਸੀ, ਉਹ ਸਾਲਾ ਪੂਛ ਖੜੀ ਕਰਕੇ ਦੌੜ ਗਿਆ, ਸਮਾਂ ਵੱਧ ਹੋਇਆ।
ਅੱਛਾ ਅੱਛਾ ਜੀ, ਅੱਛਾ ਜੀ। ਪਹਿਲਾਂ ਜਦੋਂ ਤੁਸੀਂ ਬੌਲਦ ਭਜਾਏ, ਕਿਉਂਕਿ ਗੱਲ ਵੱਡੀ ਆ ਇਹ ਮਾਲਵਾ, ਉਦੋਂ ਉਹ ਬੰਦਿਆਂ ਦੇ ਬਹੁਤ ਸਟਾਰ ਬੰਦੇ ਸੀਗੇ, ਤੁਸੀਂ ਵੀ ਸਟਾਰ।
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ। ਹੂੰ।
ਚਲੋ ਹੁਣ ਪਤਾ ਲੱਗਦਾ ਗੱਲਾਂ ਦਾ, ਵਾਕਈ ਗੱਲਾਂ ਜਿਹੜੀਆਂ ਹੋਈਆਂ। ਬੌਲਦ ਕਿਹਦੇ ਕਿਹਦੇ ਭੱਜ ਗਏ ਪਹਿਲਾਂ ਜਦੋਂ ਹਕੀਮਪੁਰ ਦੀ ਖੇਡ ਸ਼ੁਰੂ ਹੋਈ?
ਇਹ ਢਢਾਰੀਆਂ ਵਾਲੇ ਦੇ ਵੀ ਸੀ ਜੀ, ਇਹ ਦੌੜ ਨੂੰ ਥੋੜ੍ਹਾ ਜਿਹਾ ਟਾਈਮ ਵੱਧ ਹੋ ਗਿਆ। ਤਾਂ ਮਠੱਡਿਆਂ ਦੀ ਦੌੜ ਦਾ ਮੈਨੂੰ ਚੇਤਾ ਆ, ਢਢਾਰੀ ਵਾਲੇ ਗੋਸਲਾਂ ਵਾਲਾ ਬੱਛਾ ਲਿਆਏ ਸੀ ਸਾਵਾ ਪੈਂਹਠ ਹਜ਼ਾਰ ਦਾ।
ਅੱਛਾ ਜੀ,
ਉਸ ਵੇਲੇ ਨਗਰ ਵਾਲੇ ਮੇਰੇ ਕੋਲ ਇੱਥੇ ਆਏ ਬੌਲਦ ਜੋੜਨੇ ਲਈ, ਮਨਜੀਤ ਹੁਣੀ, ਉਹਨਾਂ ਦਾ ਬੌਲਦ ਜੋੜਨ ਲੱਗਿਆਂ ਤੇ ਬਹਿ ਬੂ ਜਾਂਦਾ ਸਾ।
ਅੱਛਾ ਜੀ, ਅੱਛਾ ਜੀ,
ਉਹ ਮੱਖਣ ਲੱਲੀ ਨੂੰ ਨਾਲ ਲੈ ਕੇ ਆਏ, ਮੱਖਣ ਲੱਲੀ ਮੇਰੇ ਬੌਲਦ ਹੱਕਦਾ ਹੁੰਦਾ ਸਾ।
ਅੱਛਾ ਜੀ,
ਉਹ ਬੁੜਾ ਇੱਥੇ ਆ ਕੇ ਕਹਿੰਦਾ, ਮੱਲ ਸਾਡੇ ਕੋਲ ਟਰੱਕ ਆ, ਅਸੀਂ ਤੇਰੇ ਬੌਲਦ ਘਰੋਂ ਲੈ ਜਿਆ ਕਰਾਂਗੇ, ਘਰ ਛੱਡ ਜਿਆ ਕਰਾਂਗੇ, ਇਨਾਮ ਤੈਨੂੰ ਦੇਵਾਂਗੇ ਅੱਧਾ, ਸਾਡੇ ਨਾਲ ਬੌਲਦ ਜੋੜ।
ਅੱਛਾ ਜੀ। ਨਹੀਂ, ਆਪਾਂ ਹਕੀਮਪੁਰ ਦੀ ਗੱਲ ਕਰਦੇ ਸੀਗੇ, ਹਕੀਮਪੁਰ ਦੀ ਗੱਲ ਪਹਿਲਾਂ ਬਈ ਮਾਲਵੇ ਚੋਂ ਆਏ ਤੁਹਾਡੇ ਤੇ।
ਹਾਂਜੀ
ਆਹ ਜਿਹੜੀ ਫੋਟੋ ਆ ਹਕੀਮਪੁਰ ਦੇ ਬੈਕਟਰੀ ਸਟੈਂਡ ਜਾਂ ਕਿਲਾ ਰਾਏਪੁਰ ਜਾਂ ਸਮਰਾਲੇ, ਕਿਸੇ ਕਿਸੇ ਪਿੰਡ ਹੁੰਦਾ ਸੀ, ਚਾਹੇ ਗੁੱਜਰ, ਇਹ ਪਹਿਲੇ ਬੈਕਟ,
ਹਾਂਜੀ ਹਾਂ ਹਾਂਜੀ ਹਾਂ, ਇਹ ਹਕੀਮਪੁਰ ਦੀ ਆ ਜੀ। ਸਟੇਡੀਅਮ 'ਚ ਕਬੱਡੀਆਂ ਟੌਪ 'ਚ ਹੁੰਦੀਆਂ ਸੀ, ਸਭ ਕੁਝ ਟੌਪ 'ਚ।
ਕਿਉਂਕਿ ਆਪਾਂ ਉਹ ਕਹਿੰਦੇ ਹੁੰਦੇ ਆ ਪ੍ਰਤੱਖ ਨੂੰ ਸਬੂਤ ਕਾਹਦਾ।
ਹਾਂਜੀ,
ਇਹ ਤਿੰਨੇ ਬੰਦੇ ਤੁਹਾਡੇ ਖੜੇ ਆ ਬੈਕਟਰੀ ਸਟੈਂਡ।
ਇਹ ਮੇਰਾ ਜੀ ਚਾਚਾ ਵੀ ਆ ਤਾਂ ਮਾਸੜ ਵੀ ਆ, ਭਲਵਾਨ ਉੱਪਰਲੇ ਤੇ ਖੜਾ ਇੱਕ ਨੰਬਰ ਤੇ, ਦੋ ਨੰਬਰ ਤੇ ਮੈਂ ਤਾਂ ਆਹ ਰਾਣਾ ਖੜੇ ਆ ਚੱਕ ਰਾਮੂ ਵਾਲਾ, ਤੀਜੇ ਤੇ ਇਹਦੇ ਨਾਲ ਛੋਟਾ ਬੱਚਾ ਜੜਿਆ ਸੀ ਮੱਖਣ ਲੱਲੀ ਦਾ ਬੜਾ ਮੁੰਡਾ ਆ।
ਹਾਂਜੀ ਹਾਂਜੀ, ਅੱਛਾ ਜੀ, ਚੱਕ ਰਾਮੂਆ ਇਹ।
ਹਾਂਜੀ, ਤੀਜੇ ਨੰਬਰ ਤੇ ਉਹ ਖੜਾ ਸੀ, ਮੇਰਾ ਬੱਚਾ ਛੋਟਾ ਉਹਨੇ ਜੁੜਿਆ ਸੀ, ਬੜਾ ਇਹਦੇ ਨਾਲ ਜੁੜਿਆ ਸੀ ਰਾਣੇ ਵਾਲੇ।
ਵਾਹ ਜੀ।
ਦੁਬਾਰਾ ਪਹਿਲਾਂ ਮੇਰੇ ਆਪਣੇ ਇਕੱਠਿਆਂ ਦਾ।
ਇਕੱਠੇ, ਯਾਨੀ ਉਹ ਸਟੇਜ ਤੇ ਤਿੰਨੇ ਹੀ ਤੁਸੀਂ ਪਰਿਵਾਰ ਦੇ ਬੰਦੇ ਖੜ ਗਏ।
ਹਾਂਜੀ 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 ਤਿੰਨੇ ਨੰਬਰ ਹੁੰਦੇ ਸੀ, ਹੋਰ ਨੰਬਰ ਇਹ ਨਹੀਂ ਸੀ ਹੁੰਦਾ ਉੱਥੇ ਹਕੀਮਪੁਰ ਪਹਿਲਾਂ ਪਹਿਲਾਂ।
ਫੇਰ ਤਾਂ ਬਹੁਤ ਵੱਡੀ ਗੱਲ ਹੋਈ ਆ।
ਹਾਂਜੀ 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 ਬੜੀ।
ਅਹ ਜਦੋਂ ਤੁਸੀਂ ਜਿੱਤੇ, ਸਾਰਾ ਮੇਲਾ ਕੀ ਸਾਰਾ ਮਾਲਵਾ ਤੁਹਾਡੇ ਬਲਦਾਂ ਕੋਲੇ ਆ ਗਿਆ ਹੋਣਾ ਵੀ ਆਹ ਬੰਦਾ ਯਾਰ ਮਾਨ, ਕਿਉਂਕਿ ਉਹ ਬੰਦੇ ਤਾਂ ਮੰਨ ਲਓ ਸਾਰੇ ਹੀ ਖਰੀਦਣ ਵਾਲੇ ਸੀ, ਤੁਹਾਨੂੰ ਟੀਚਰਾਂ ਵੀ ਹੋਈਆਂ ਮਾਲਵੇ 'ਚ ਗਏ ਵੀ ਦੁਆਬੇ ਵਾਲੇ ਖਰੀਦਣ ਆ ਗਏ।
ਹਾਂਜੀ ਹਾਂਜੀ। ਹਾਂਜੀ। ਹਾਂਜੀ ਹਾਂਜੀ। ਹਾਂਜੀ। ਹਾਂ ਹਾਂਜੀ ਹਾਂਜੀ।
ਅੱਛਾ, ਇਹ ਫਿਰ ਤੁਸੀਂ ਤਿੰਨੇ ਮੇਲੇ ਮਾਲਵੇ ਵਾਲੇ, ਫਿਰ ਤੁਹਾਡਾ ਬੱਲੇ ਬੱਲੇ ਹੋ ਗਈ ਪੂਰੇ ਵੀ ਸਿੰਗਲ ਖੇਡਦਾ ਵੀ ਚਰਨਜੀਤ ਸਿੰਘ ਮਾਨ ਬਾਦ ਉਹੀ ਨਹੀਂ ਤੁਹਾਨੂੰ ਬਾਦਸ਼ਾਹ ਕਿਹਾ ਜਾਂਦਾ।
ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ। ਹਾਂਜੀ।
ਇਹ ਜਦੋਂ ਐਡੀ ਗੱਲ ਹੋ ਗਈ ਸਿੰਗਲ ਖੇਡ ਦੀ, ਜਿਹੜੀ ਤੁਸੀਂ ਹੁਣ ਗੱਲ ਕਹੀ ਆ, ਚਲੋ ਉਹ ਗੱਲਾਂ ਆਪਾਂ ਗਾਹਾਂ ਕਰਦੇ ਆਂ ਵੀ ਇਹ ਮਾਲਵੇ ਵਾਲੇ ਸੱਤ ਕਿੱਲੇ ਤੋਂ ਬਾਅਦ ਤੁਰ ਕੇ ਆਉਂਦੇ ਸੀਗੇ।
ਹਾਂਜੀ। ਹਾਂਜੀ। ਹਾਂ। ਹਾਂ। ਹਾਂਜੀ।
ਮੈਂ ਆਪ ਦੇਖਿਆ ਵੀ ਹੁਣ ਜਿਹੜੇ ਦੁਆਬੇ ਵਾਲੇ ਦੂਰੀ ਖੇਡ ਵਾਲੇ ਚਾਬਕ ਮੂਹਰੇ ਲੰਘ ਗਿਆ ਸੀ ਇੰਦੂ, ਦੋ ਖੇਡਾਂ ਤੇ ਮੈਂ ਆਇਆ, ਇੰਦੂ ਮੂਹਰੇ ਲੰਘ ਗਿਆ, ਬੌਲਦ ਪਿੱਛੇ ਰਹਿ ਗਏ ਦੂਰੀ ਖੇਡ ਤੇ।
ਹਾਂ। ਹਾਂਜੀ।
ਫਿਰ ਉਹ ਵਜ੍ਹਾ ਕੀ ਸੀਗੀ? ਉਹ ਤਾਂ ਤੁਹਾਡੇ ਤੇ ਕਹਾਵਤ ਧੁਖਦੀ ਆ।
ਉਹ ਨਹੀਂ ਨਹੀਂ, ਉਹ ਵਜ੍ਹਾ ਜੀ ਇਹ ਆ, ਲੋਕ ਹੁਣ ਥੋੜ੍ਹੇ ਜਿਹੇ ਅਯੈਸ਼ੀ 'ਚ ਆ ਗਏ ਆ।
ਹਾਂਜੀ।
ਕੁਛ ਇੱਕ ਮੁੰਡਿਆਂ ਨੂੰ ਸ਼ੌਂਕ ਹੈਗੇ ਆ, ਸ਼ੌਂਕ ਇਹ ਆ ਵੀ ਇੱਧਰ ਦਾ ਵੀ ਰੱਖਣਾ ਤਾਂ ਉੱਧਰ ਦਾ ਵੀ ਰੱਖਣਾ।
ਅੱਛਾ।
ਇਹ ਸ਼ੌਂਕ ਨਹੀਂ ਹੁੰਦੇ।
ਹਾਂਜੀ।
ਜੇ ਬੋਲਦ ਭਜਾਉਣੇ ਆ ਤਾਂ ਨਾਲ ਪੂਰਾ ਅਸਲੀ ਪਿਛਲੇ ਵਾਲਾ ਜੱਟ ਬਣਨਾ ਪੈਂਦਾ। ਇਹਨੂੰ ਮੁੰਡੇ ਨੂੰ ਪੁੱਛ ਲਾ, ਕਦੇ ਮੈਂ ਪਿੰਡ ਕੋਈ ਚਾਬਕ ਨਹੀਂ ਸੱਦਿਆ, ਕਦੇ ਕੋਈ ਕਿਸੇ ਤੋਂ ਟ੍ਰੇਨਿੰਗ ਨਹੀਂ ਦਵਾਈ।
ਹਾਂਜੀ। ਹੂੰ।
ਜਦ ਦਾ ਮੈਂ ਬੋਲਦ ਰੱਖਦਾ, ਮੈਂ ਆਪ ਮਿਹਨਤ ਕਰਾਉਣਾ, ਆਪ ਗੱਡੀ 'ਤੇ ਜਾਂਦਾ। ਇਹਦਾ ਬੋਲਦ ਮੁੜਦਾ ਨਾ ਲੱਟੂ ਦਾ, ਉਹ ਵੀ ਮੈਂ ਮੁੜਨ ਲਾ ਦਿੱਤਾ।
ਤਜਰਬਾ ਤੁਹਾਡੇ ਕੋਲੇ।
ਜਿਨ੍ਹਾਂ ਦਾ ਕਦੇ ਨੰਬਰ ਨਹੀਂ ਲੱਗਾ ਜ਼ਿੰਦਗੀ 'ਚ, ਉਹਨਾਂ ਦੇ ਵੀ ਨੰਬਰ ਲਵਾ ਗਏ। ਉੱਦਣ ਇੱਕ ਦਿਨ ਇੱਥੇ ਦੌੜ ਹੋਈ ਆ, ਇੱਕ ਕੱਟੇ ਦਾ ਨੰਬਰ ਲਵਾਤਾ ਜੀ, ਬਲੈਤੀ ਜਿਹਾ ਬੱਚਾ।
ਹਾਂਜੀ, ਇਹ ਇਹ
ਉਹ ਲੋਕ ਮੈਨੂੰ ਟੀਚਰਾਂ ਕਰਨ ਕਿ ਤੇਰਾ ਇੰਨਾ ਮਹਿੰਗਾ ਬੋਲਦ ਤਾਂ, ਮੈਂ ਕਿਹਾ ਗਰੀਬ ਦਾ ਕੌਣ ਸੁਣਦਾ, ਅਸੀਂ ਗਰੀਬਾਂ ਵੱਲ ਖੜੇ ਆ।
ਹਾਂਜੀ। ਮਾਨ ਨੇ ਸੁਣੀ ਫਿਰ, ਮਾਨਾਂ ਦਾ ਮਾਨ, ਮਾਨ ਬੁਗਰਾ।
ਹੈਂ ਹਾਂ, ਉਹਦਾ ਨੰਬਰ, ਉਹਦਾ ਪਿੰਡ, ਉਹਦੇ ਪਿੰਡ ਨੰਬਰ ਲੱਗ ਗਿਆ।
ਹਾਂਜੀ।
ਪੰਡਤ ਕਹਿੰਦੇ ਆ ਉਹਨੀ ਮੈਨੂੰ ਦਵਾਇਆ, ਇਹਦੇ ਡੈਡੀ ਨੇ ਇਹ ਬੋਲਦ ਜਿਹੜਾ ਹੁਣ ਮੇਰੇ ਕੋਲ ਜਿੱਤਦਾ, ਇਹ ਕਾਲੀਆਂ ਵਾਲੇ ਪੰਡਤ ਨੇ।
ਕਿਹਨੇ ਜੀ? ਅੱਛਾ ਜੀ।